ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ ਦਾ ਅੱਜ ਆਗਮਨ ਦਿਹਾੜਾ ਹੈ। ਸੱਤਵੇਂ ਪਾਤਸ਼ਾਹ ਜੀ ਦਾ ਆਗਾਜ਼ ਸਾਧ ਸੰਗਤ ਜੀ ਧੰਨ ਧੰਨ ਬਾਬਾ ਗੁਰਦਿੱਤਾ ਜੀ, ਸਨਮਾਨਯੋਗ ਮਾਤਾ ਨਿਹਾਲ ਕੌਰ ਇਹਨਾਂ ਦੇ ਗ੍ਰਹਿ ਵਿਖੇ ਹੋਇਆ। ਬਾਬਾ ਗੁਰਦਿੱਤਾ ਜੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ, ਇਹਨਾਂ ਦੇ ਵੱਡੇ ਸੁਪੁੱਤਰ ਸਨ। ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਦੇ ਲਖਤੇ ਜਿਗਰ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਸੱਤਵੇਂ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਸਾਧ ਸੰਗਤ ਜੀ ਆਗਾਜ਼ ਹੋਇਆ, ਆਗਮਨ ਹੋਇਆ। ਦਾਤਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭਨਾਂ ਨੂੰ ਲੱਖ ਲੱਖ ਵਧਾਈਆਂ ਜੀ। ਧੰਨ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ, ਜਿੱਥੇ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਦੇ ਪੋਤਰੇ ਲੱਗਦੇ ਨੇ, ਇਤਿਹਾਸ ਨੂੰ ਜਦੋਂ ਪੜ੍ਹਦੇ ਆ, ਵਿਚਾਰਦੇ ਆ, ਉੱਥੇ ਸਾਡਾ ਇਤਿਹਾਸ ਕਹਿੰਦਾ ਧੰਨ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ ਉੱਥੇ ਬਾਬਾ ਸ਼੍ਰੀ ਚੰਦ ਦੇ ਵੀ ਪੋਤਰੇ ਲੱਗਦੇ ਨੇ ਸਾਧ ਸੰਗਤ ਜੀ। ਗੁਰੂ ਹਰਗੋਬਿੰਦ ਮਹਾਰਾਜ ਜਦੋਂ ਬਾਰਠ ਦੀ ਧਰਤੀ ਤੇ ਜਾਂਦੇ ਨੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ, ਉੱਥੇ ਆਪਣੇ ਪੁੱਤਰ ਕੋਲ ਖੜੇ ਨੇ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਵੀ ਇਹ ਭੁਝੰਗੀ ਕਿਹਦੇ ਨੇ? ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ ਮਹਾਂਪੁਰਖੋ ਤੁਹਾਡੇ ਨੇ। ਉਸ ਸਮੇਂ ਸਾਧ ਸੰਗਤ ਜੀ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੱਡੇ ਸੁਪੁੱਤਰ ਸੀ। ਕਹਿਣ ਲੱਗੇ ਸਤਿਗੁਰੂ ਸਾਨੂੰ ਵੀ ਦਵੋਗੇ ਜਾਂ ਗੱਲਾਂ ਨਾਲ ਹੀ ਸਾਰੋਗੇ? ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ ਪਾਤਸ਼ਾਹ ਮਹਾਂਪੁਰਖੋ ਜਿਹੜਾ ਮਰਜ਼ੀ ਲੈ ਲਓ। ਸਾਧ ਸੰਗਤ ਜੀ ਉਸ ਸਮੇਂ ਨਾ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣੀ ਝੋਲੀ ਵਿੱਚ ਪਾਇਆ ਸੀ। ਕਹਿੰਦੇ ਇਹ ਭੁਝੰਗੀ ਸਾਨੂੰ ਦੇ ਦਿਓ। ਫਿਰ ਜਿੰਨਾ ਜਪ ਤਪ ਸੀ ਨਾ ਆਪਣਾ ਸਾਰਾ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤਾ। ਤਾਂ ਕਰਕੇ ਅਸੀਂ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼ਬਦ ਕਹਿ ਕੇ ਅਸੀਂ ਵਿਚਾਰਦੇ ਹਾਂ, ਬਾਬਾ ਸ਼ਬਦ ਕਹਿ ਕੇ ਬੁਲਾਉਂਦੇ ਹਾਂ, ਅਸੀਂ ਆਖਦੇ ਹਾਂ ਸਨਮਾਨਯੋਗ। ਤੇ 2200 ਜਿਹੜਾ ਘੋੜਸਵਾਰ ਛੇਵੇਂ ਪਾਤਸ਼ਾਹ ਜੀ ਰੱਖਦੇ ਸੀ, ਅੱਗੇ ਜਾ ਕੇ ਪਾਤਸ਼ਾਹ ਜੀ ਨੇ ਫਿਰ ਉਹ 2200 ਘੋੜਸਵਾਰ ਸੱਤਵੇਂ ਪਾਤਸ਼ਾਹ ਜੀ ਨੂੰ ਦਿੱਤਾ, ਧੰਨ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ ਨੂੰ। ਸੋ ਇਹਨਾਂ ਦਾ ਜੀਵਨ ਜਦੋਂ ਅਸੀਂ ਵੇਖਿਆ ਸਾਧ ਸੰਗਤ ਜੀ, ਬੜੇ ਕੋਮਲ ਸੁਭਾਅ ਦੇ ਸੀ ਸੱਤਵੇਂ ਪਾਤਸ਼ਾਹ ਮਹਾਰਾਜ।
ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਪੀਰ ਬੁੱਢਣ ਸ਼ਾਹ ਨੂੰ ਮਿਲੇ ਸੀ। ਬੜੀ ਆਰ ਵਾਲਾ ਸੀ, ਉਮਰ ਬਹੁਤ ਸੀ ਪੀਰ ਬੁੱਢਣ ਸ਼ਾਹ ਜੀ ਦੀ। ਗੁਰੂ ਨਾਨਕ ਦੇਵ ਮਹਾਰਾਜ ਇਸ ਜਗ੍ਹਾ ਤੇ ਪਹਿਲਾਂ ਆ ਚੁੱਕੇ ਨੇ, ਆਪਣੇ ਮੁਬਾਰਕ ਚਰਨ ਪਾਏ ਪਾਤਸ਼ਾਹ ਜੀ ਨੇ। ਪੀਰ ਬੁੱਢਣ ਸ਼ਾਹ ਕਹਿਣ ਲੱਗੇ, ਮਾਲਕ ਜੀ ਦੁੱਧ ਛਕੋ। ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਪਾਤਸ਼ਾਹ ਜੀ ਕਹਿਣ ਲੱਗੇ, ਅਜੇ ਨਹੀਂ, ਸਮਾਂ ਆਵੇਗਾ। ਕਹਿੰਦੇ ਕਿਹੋ ਜਿਹਾ ਰੂਪ ਹੋਣਾ? ਕਹਿੰਦੇ ਛੇਵਾਂ ਜਨਮ ਹੋਣਾ ਸਾਡਾ, ਛੇਵੇਂ ਜਾਮੇ ਵਿੱਚ ਆਵਾਂਗੇ। ਫਿਰ ਗੁਰੂ ਹਰਗੋਬਿੰਦ ਮਹਾਰਾਜ ਉਸ ਜਗ੍ਹਾ ਤੇ ਜਾਂਦੇ ਨੇ। ਬਾਬਾ ਗੁਰਦਿੱਤਾ ਜੀ ਦਾ ਆਗਾਜ਼ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਹੋਇਆ। ਸਾਧ ਸੰਗਤ ਜੀ, ਇਹਨਾਂ ਤੋਂ ਬਚਪਨ ਦੀਆਂ ਜਿਹੜੀਆਂ ਇਹਨਾਂ ਦੀਆਂ ਇਤਿਹਾਸ ਹੈ ਜਿਹੜਾ, ਕਹਿੰਦੇ ਆਪਣੇ ਜਾਮੇ ਦੇ ਨਾਲ ਇਹਨਾਂ ਤੋਂ ਫੁੱਲ ਟੁੱਟਿਆ। ਇੰਨੇ ਕੋਮਲ, ਇੰਨੇ ਹਿਰਦੇ ਸੁਭਾਅ ਦੇ ਸੀ ਗੁਰੂ ਹਰਿ ਰਾਏ ਮਹਾਰਾਜ ਜੀ, ਤੇ ਉਦਾਸ ਹੋ ਗਏ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਲਾਲ ਜੀ ਕਿਵੇਂ ਉਦਾਸ ਹੋ ਤੁਸੀਂ ਅੱਜ, ਤੁਹਾਡਾ ਮਨ ਬਹੁਤ ਉਦਾਸ ਹੈ। ਪਾਤਸ਼ਾਹ ਜੀ ਨੂੰ ਕਹਿਣ ਲੱਗਿਆ, ਦਾਤਾ ਜੀ ਮੇਰੇ ਜਾਮੇ ਨਾਲ ਲੱਗ ਕੇ ਆ ਫੁੱਲ ਟੁੱਟ ਗਿਆ, ਬੜਾ ਕੋਮਲ ਹੈ, ਬੜਾ ਸੋਹਣਾ ਸੀ ਫੁੱਲ। ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ, ਲਾਲ ਜੀ ਇਹ ਚੋਲਾ ਜਿਹੜਾ ਪਾਇਆ ਇਹਨੂੰ ਬਹੁਤ ਧਿਆਨ ਨਾਲ ਰੱਖਣਾ ਪੈਂਦਾ, ਬੜੇ ਤਰੀਕੇ ਦੇ ਨਾਲ ਸੰਭਾਲਣਾ ਪੈਂਦਾ ਇਸ ਚੋਲੇ ਨੂੰ। ਸੋ ਬਹੁਤ ਅੰਤਰੀਵ ਭਾਵ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਦਿੱਤਾ ਹੈ ਵੀ ਜਿਹੜਾ ਚੋਲਾ ਪਾ ਕੇ ਵੀ ਇਹਨੂੰ ਸੰਭਾਲ ਵੀ ਇਹਦੀ ਬਹੁਤ ਜ਼ਰੂਰੀ ਕਰਨੀ ਹੈ। ਉਸ ਸਮੇਂ ਸਤਿਗੁਰੂ ਜੀ ਕਹਿੰਦੇ ਵਿਰਾਗ ਵਿੱਚ ਆ ਗਏ ਸੀ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ। ਤੇ ਜਿਹੜਾ ਆਪਾਂ ਇਤਿਹਾਸ ਪੜ੍ਹਦੇ ਆ ਨਾ ਸਾਧ ਸੰਗਤ ਜੀ, ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦਾ, ਇਹ ਵੀ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਚਰਨ ਛੋਹ ਧਰਤੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਸੰਗਤ ਨੇ ਆ ਕੇ ਅੰਬ ਭੇਟ ਕੀਤੇ। ਉੱਥੇ ਸੰਗਤ ਦੇ ਵਿੱਚ ਬੈਠਿਆ ਸੀ ਭਾਈ ਕੂਰਮ ਜੀ। ਭਾਈ ਕੂਰਮ ਜੀ ਨੇ ਉਹ ਸੰਗਤ ਜਦੋਂ ਕਾਬਲ ਦੇ ਵਿੱਚੋਂ ਆਉਂਦੀ ਆ, ਉਹਨੇ ਅੰਬਾਂ ਦੀ ਸੇਵਾ ਕੀਤੀ ਸੰਗਤ ਨੇ। ਸਾਰੀ ਸੰਗਤ ਨੂੰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਅੰਬਾਂ ਦਾ ਪ੍ਰਸ਼ਾਦ ਦਿੱਤਾ। ਭਾਈ ਕੂਰਮ ਨੇ ਵੀ ਦੋਨੋਂ ਹੱਥ ਕਰਕੇ ਪ੍ਰਸ਼ਾਦ ਲੈ ਲਿਆ। ਕਾਬਲ ਤੋਂ ਸੰਗਤ ਆਈ ਸੀ ਅੰਬ ਲੈ ਕੇ। ਭਾਈ ਕੂਰਮ ਕਹਿਣ ਲੱਗਿਆ ਵੀ ਮੈਂ ਮੇਰੇ ਅੰਬਾਂ ਦੇ ਬਾਗ ਨੇ, ਕਿੰਨੀ ਦੂਰੋਂ ਸੰਗਤ ਅੰਬ ਲੈ ਕੇ ਆਈ ਹੈ ਦਾਤਾ ਜੀ ਵਾਸਤੇ, ਪਾਤਸ਼ਾਹ ਵਾਸਤੇ, ਵੀ ਮੈਂ ਨੇੜੋਂ ਨਹੀਂ ਅੰਬ ਲੈ ਕੇ ਆ ਸਕਿਆ। ਇਹਨੇ ਕੀ ਕੀਤਾ ਸਾਧ ਸੰਗਤ ਜੀ, ਉਹ ਅੰਬ ਖਾਇਆ ਨਹੀਂ, ਇਸ ਤਰ੍ਹਾਂ ਹੀ ਰੱਖ ਲਿਆ। ਅੰਮ੍ਰਿਤ ਵੇਲੇ ਉਸ ਨੂੰ ਧੋ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਆ ਗਿਆ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ ਭਾਈ ਕੂਰਮ ਜੀ ਨੂੰ, ਕਹਿੰਦੇ ਇਹ ਅੰਬ ਉਹ ਹੈ ਜਿਹੜਾ ਤੁਹਾਨੂੰ ਰਾਤ ਦਿੱਤਾ ਸੀ।
ਭਾਈ ਕੂਰਮ ਜੀ ਕਹਿਣ ਲੱਗਿਆ, ਦਾਤਾ ਜੀ ਮੇਰੇ ਅੰਬਾਂ ਦੇ ਬਾਗ ਨੇ, ਮੈਂ ਅੰਬ ਤੁਹਾਡੇ ਵਾਸਤੇ ਲੈ ਕੇ ਨਹੀਂ ਆਇਆ। ਦਾਤਾ ਜੀ ਕਹਿਣ ਲੱਗੇ, ਕਹਿੰਦੇ ਭਾਈ ਕੂਰਮ, ਜਿਹੜਾ ਸੰਗਤ ਵਿੱਚ ਪ੍ਰਸ਼ਾਦ ਵਰਤਾਇਆ ਜਾਂਦਾ ਉਹ ਪ੍ਰਸ਼ਾਦ ਹੁੰਦਾ ਹੈ। ਪ੍ਰਸ਼ਾਦ ਦੇ ਅਰਥ ਨੇ ਕਿਰਪਾ। ਕਹਿੰਦੇ ਕਿਰਪਾ ਹੋਈ ਸੀ, ਇਹ ਤੇਰੇ ਵਾਸਤੇ ਹੈ, ਤੂੰ ਛਕ। ਉਸ ਸਮੇਂ ਜਾ ਕਹਿੰਦੇ ਆਪਣੇ ਪਿੰਡ ਚਲਿਆ ਜਾ, ਯਾਦ ਕਰੀ ਇੱਕ ਦਿਨ ਅਸੀਂ ਆਪ ਆਪਣੇ ਮੁਖ ਚੋਂ ਮੰਗ ਕੇ ਤੇਰੇ ਤੋਂ ਅੰਬ ਲੈਣੇ ਨੇ। ਸਾਧ ਸੰਗਤ ਜੀ, ਸਮਾਂ ਜਦੋਂ ਲੰਘਿਆ, ਗੁਰੂ ਹਰਿ ਰਾਏ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਤੋਂ ਬਾਅਦ ਗੁਰੂ ਹਰਗੋਬਿੰਦ ਮਹਾਰਾਜ ਗੱਦੀ ਤੇ ਆਉਂਦੇ ਨੇ। ਗੁਰੂ ਹਰਗੋਬਿੰਦ ਮਹਾਰਾਜ ਆਪਣੇ ਪੋਤਰੇ ਨੂੰ ਗੱਦੀ ਦੇ ਦਿੰਦੇ ਨੇ। ਗੱਦੀ ਦੇ ਮਾਲਕ ਪੋਤਰੇ ਸਨ ਗੁਰੂ ਹਰਿ ਰਾਏ ਮਹਾਰਾਜ ਸਾਹਿਬ ਜੀ, ਗੁਰੂ ਛੇਵੇਂ ਪਾਤਸ਼ਾਹ ਜੀ ਦੇ। ਛੇਵੇਂ ਪਾਤਸ਼ਾਹ ਜਦੋਂ ਇਸ ਧਰਤੀ ਤੇ ਆਉਂਦੇ ਨੇ, ਭਾਈ ਕੂਰਮ ਜੀ ਕਹਿੰਦੇ ਬਹੁਤ ਬਜ਼ੁਰਗ ਹੋ ਚੁੱਕੇ ਸੀ, ਪੋਹ ਦੇ ਮਹੀਨੇ ਵਿੱਚ ਆਏ ਸੀ। ਸਤਿਗੁਰੂ ਜੀ ਦੇ ਦੀਦਾਰ ਕੀਤੇ। ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕੂਰਮ ਛਕਾ ਫਿਰ ਅੰਬ ਹੋਣਾ। ਦਾਤਾ ਜੀ ਇਸ ਉਮਰ ਦੇ ਵਿੱਚ ਤਾਂ ਕਹਿੰਦੇ ਅੰਬਾਂ ਨੂੰ ਬੂਰ ਵੀ ਨਹੀਂ ਪੈਂਦਾ, ਕਿਉਂਕਿ ਮਾਲਕ ਸੀ ਨਾ ਆਪ ਗੁਰੂ ਹਰਿ ਰਾਏ ਮਹਾਰਾਜ। ਕਹਿੰਦੇ ਫਿਰ ਉੱਤੇ ਨਜ਼ਰ ਮਾਰ। ਜਦੋਂ ਕਹਿੰਦੇ ਨਜ਼ਰ ਮਾਰੀ, ਉਸ ਅੰਬ ਤੇ ਇੰਨੇ ਅੰਬ ਲੱਗੇ ਸੀ ਸਾਧ ਸੰਗਤ ਜੀ, ਸਾਰੇ ਅੰਬ ਤੋੜ ਕੇ ਉਸ ਸਮੇਂ ਭਾਈ ਕੂਰਮ ਜੀ ਨੇ ਗੁਰੂ ਹਰਿ ਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕੀਤੇ। ਸੰਗਤ ਨੇ ਛਕੇ, ਪਾਤਸ਼ਾਹ ਜੀ ਨੇ ਆਪ ਛਕਿਆ। ਦਾਤਾ ਜੀ ਕਹਿਣ ਲੱਗੇ, ਲੈ ਭਾਈ ਕੂਰਮ ਜੀ, ਇਸ ਜਗ੍ਹਾ ਨੂੰ ਅਸੀਂ ਅੰਬ ਸਾਹਿਬ ਜੀ ਦੇ ਨਾਲ ਨਿਵਾਜਦੇ ਹਾਂ। ਅੱਜ ਮੋਹਾਲੀ ਦੇ ਵਿੱਚ 8 ਫੇਸ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਅੰਬ ਸਾਹਿਬ, ਉਹ ਗੁਰੂ ਹਰਿ ਰਾਏ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ ਸਾਧ ਸੰਗਤ ਜੀ।